ਫੀਮੇਲ ਦੇ ਵਿੱਚ ਇਨਫੈਕਸ਼ਨ ਨੂੰ ਰੋਕਿਆ ਜਾ ਸਕਦਾ ਜਾਂ ਫਿਰ ਜਿਨ੍ਹਾਂ ਨੂੰ ਇਨਫੈਕਸ਼ਨ ਹੈ ਉਹ ਕਿਵੇਂ ਠੀਕ ਹੋ ਸਕਦੀ ਹੈ?
ਸਭ ਤੋਂ ਪਹਿਲਾ ਕਾਜ਼ ਜਿਹੜਾ ਹੈ ਉਹ ਹੈ ਜੀ ਆਊਟਡੋਰ ਡਾਈਨਿੰਗ। ਅਗਲਾ ਰੀਜ਼ਨ ਹੈ ਸਰ ਸਾਡੀ ਹੋਮ ਡਿਲੀਵਰੀ।
ਹੋਮ ਡਿਲੀਵਰੀ ਉਹ ਕੀ ਜੀ?
ਜੇ ਹੋਮ ਡਿਲੀਵਰੀ ਆਪਾਂ ਚੱਲ ਰਹੀ ਹੈ ਤਾਂ ਉਹਨੇ ਬੱਚੇ ਵਾਲੀ ਡਿਲੀਵਰੀ ਤਾਂ ਸਾਰੀ ਉਮਰ ਨਹੀਂ ਹੋਣ ਦੇਣੀ, ਉਹਨੇ ਆਪੇ ਬੰਦ ਕਰ ਦੇਣੀ ਹੈ। ਫਿਰ ਅਸੀਂ ਹੋਮ ਡਿਲੀਵਰੀਆਂ ਜੋਗੇ ਹੀ ਰਹਿ ਜਾਂਗੇ। ਇਹ ਬੱਚੇਦਾਨੀ ਹੈ ਸਾਰੀ ਸਰ, ਇਹ ਸਾਡਾ ਮੇਨ ਹਿੱਸਾ ਹੈ ਲੇਡੀ ਦਾ, ਇਹਨੂੰ ਸਵਾਰਨਾ ਸੀ। ਅੱਛਾ, ਇਹਦੇ ਵਿੱਚ ਜੇ ਇਨਫੈਕਸ਼ਨ ਹੋ ਗਈ, ਭਾਵੇਂ ਉਹ ਸਰਵਿਕਸ ਏਰੀਆ 'ਚ ਭਾਵੇਂ ਇਹ ਯੂਟਰਸ ਦੇ ਵਿੱਚ, ਤਾਂ ਲੇਡੀ ਦੇ ਉੱਪਰਲੇ ਪਾਰਟ ਦੇ ਵਿੱਚ ਸੋਜਾ ਰਹੂਗਾ, ਬੱਚੇਦਾਨੀ 'ਚ ਵੀ ਸੋਜਾ ਰਹੂਗਾ। ਤੇ ਜੇ ਬੱਚੇਦਾਨੀ 'ਚ ਸੋਜਾ ਹੈ ਤੇ ਬੱਚੇ ਬੱਚੇਦਾਨੀ ਬੱਚਾ ਪੈਦਾ ਨਹੀਂ ਕਰ ਸਕਦੇਗੀ। ਮੈਨੂੰ ਪਤਾ ਹੈ ਕਿ ਜਿਹੜੀਆਂ ਬਾਂਝਪਨ ਜਾਂ ਇਨਫਰਟੀਲਿਟੀ 'ਚ ਹੈਗੀਆਂ ਉਹ ਤਲਿਆ ਛਲਿਆ ਤਾਂ ਨਹੀਂ ਖਾਂਦੀਆਂ, ਪਰ ਉਹ ਬਾਹਰੋਂ ਆਊਟਡੋਰ ਡਾਈਨਿੰਗ ਤੋਂ ਬਾਜ ਵੀ ਨਹੀਂ ਆਉਂਦੀਆਂ। ਅਸੀਂ ਇਸ ਕਰਕੇ ਅਗਰ ਇੱਕ ਦਿਨ ਬਾਹਰ ਖਾ ਲਿਆ ਤਾਂ ਸਮਝੋ ਉਹਨੇ ਸਾਡਾ ਛੇ ਦਿਨਾਂ ਦਾ healthy ਖਾਧਾ ਪੀਤਾ ਸਾਰਾ ਡਿਸਟਰਬ ਕਰ ਦੇਣਾ।
ਜੇ ਅਸੀਂ ਚੰਗੀ ਡਾਈਟ ਛੇ ਦਿਨ ਕਰਦੇ ਰਹੇ ਤੇ ਸੱਤਵੇਂ ਦਿਨ ਜਾ ਕੇ ਅਸੀਂ ਹੋਟਲ ਦੇ ਵਿੱਚ ਖਾਣਾ ਵਾਣਾ ਖਾ ਲਿਆ ਤਾਂ ਉਹ ਖੂਹ 'ਚ ਚਲੀ ਗਈ, ਢਿੱਡ 'ਚ ਨਹੀਂ ਗਈ।
ਸਰ ਬਿਲਕੁਲ ਸਹੀ ਕਹਿੰਦੇ ਹੋ।
ਇਹ ਅੰਦਰਲੀ ਇਨਫੈਕਸ਼ਨ ਖਤਮ ਕਰਦੀ ਹੈ, ਚਿਹਰੇ ਦਾ ਵੀ ਨਿਖਾਰ ਆਊਗਾ, ਐਕਨੇ, ਪਿਗਮੈਂਟੇਸ਼ਨ, ਗਲੋ ਜਿਹੜਾ ਅਸੀਂ ਆਰਟੀਫੀਸ਼ੀਅਲ ਚੀਜ਼ਾਂ ਨਾਲ ਲਿਆਉਣ ਦੀ ਕੋਸ਼ਿਸ਼ ਕਰਦੇ ਨੇ ਸਾਡੀਆਂ ਭੈਣਾਂ ਔਰ ਜ਼ਿਆਦਾਤਰ ਖਤਾ ਖਾ ਜਾਂਦੀਆਂ ਨੇ, ਉਹ ਵੀ ਠੀਕ ਹੋ ਜਾਏਗਾ।
ਬਿਲਕੁਲ ਸਰ, ਫਿਰ ਉਹ ਲੋੜ ਹੀ ਨਹੀਂ ਪੈਣੀ ਸਾਨੂੰ ਆਰਟੀਫਿਸ਼ੀਅਲ ਕੋਈ ਵੀ ਕਰੀਮਾਂ ਫੇਸ ਤੇ ਲਾਉਣ ਦੀ ਲੋੜ ਨਹੀਂ ਪੈਣੀ ਹੈਗੀ।
ਇੰਨਾ ਜ਼ਿਆਦਾ ਫਰਕ ਹੈ ਬਾਹਰ ਤੇ ਅੰਦਰਲੇ ਘਰ ਦੇ ਖਾਣੇ ਦਾ।
ਸਰ ਤੁਸੀਂ ਪੁਰਾਣੇ ਟਾਈਮ ਦੇ ਨਾਲ ਕੰਪੇਅਰ ਕਰ ਲਓ, ਕੀ ਪੁਰਾਣੇ ਟਾਈਮ ਤੇ ਇੰਨਾ ਔਖਾ ਹੁੰਦਾ ਸੀ ਬੱਚਾ ਜੰਮਣਾ? ਮੇਰੇ ਪੇਸ਼ੈਂਟ ਜਿਨ੍ਹਾਂ ਨੂੰ ਆਊਟਡੋਰ ਡਾਈਨਿੰਗ ਤੇ ਹੋਮ ਡਿਲੀਵਰੀ ਦੀ ਆਦਤ ਹੈ, ਇੱਕ ਚੁਟਕੀ ਉਹਨਾਂ ਨੇ ਲੈਣੀ ਹੈਗੀ ਆ ਹਲਦੀ, ਤੇ ਉਹਨਾਂ ਨੇ ਇੱਕ ਚੁਟਕੀ ਹੀ ਲੈਣੀ ਹੈ ਸੁੰਡ ਦੀ।
ਹਲਦੀ ਦੀ, ਠੀਕ ਹੈ,
ਇਹਨਾਂ ਦੋਨਾਂ ਨੂੰ ਹਲਕਾ ਜਿਹਾ ਸਾਰੀਆਂ ਚੀਜ਼ਾਂ ਦਾ ਇੱਕ ਚਮਚ ਲੈ ਕੇ ਰਾਤ ਨੂੰ ਭਿਉਂ ਦੇਣ, ਸਵੇਰੇ ਉੱਠ ਕੇ ਇਹਦਾ ਕਾੜਾ ਪੀ ਲੈਣ। ਇਹ ਸਰ ਤੀਹ ਦਿਨ ਲੈਣਗੇ ਜੀ, ਇਕੱਤੀਵਾਂ ਦਿਨ ਨਹੀਂ ਆਣਾ, ਉਹਨਾਂ ਦੀ ਇਨਫੈਕਸ਼ਨ ਠੀਕ ਹੋ ਜਾਣੀ ਹੈ।
ਠੀਕ ਹੈ
ਤੇ ਅਸੀਂ ਅੱਜ ਮੇਨ ਇਨਫੈਕਸ਼ਨ ਦੀ ਗੱਲ ਕੀਤੀ, ਇਨਫੈਕਸ਼ਨ ਦੇ ਨਾਲ ਯੂਟਰਸ ਪ੍ਰੋਲੈਪਸ ਦੀ ਵੀ ਅਗਰ ਪ੍ਰੋਬਲਮ ਹੈ, ਭਾਰਾ ਪੈਂਦਾ, ਪੇਡੂ ਭਾਰਾ ਲੱਗਦਾ, ਤਾਂ ਵੀ ਉਹਨਾਂ ਨੇ ਚੰਦਾ ਤੇ ਸੋਮਿਆ ਘਿਓ ਇਹ ਸਾਡੇ ਤੋਂ ਲੈ ਲੈਣ।
ਜੀ, ਜੀ ਜੀ ਜੀ
ਇਹ ਓਵਰਆਲ ਸੋਲਿਊਸ਼ਨ ਹੈ ਇਨਫੈਕਸ਼ਨ ਦਾ। ਇਹ ਕਾੜਾ ਹੀ ਇੱਕ ਤਰ੍ਹਾਂ ਦਾ, ਕੱਲਾ ਸਿਰਪ ਮੰਗਾ ਲੈਣ ਤਾਂ ਵੀ ਇਨਫੈਕਸ਼ਨ ਕਿਉਰ ਹੋ ਜਾਣੀ ਹੈ।
ਠੀਕ ਹੈ ਜੀ, ਜੀ
ਜਿਹੜੇ ਏਰੀਆ ਤੇ ਇਨਫੈਕਸ਼ਨ ਹੈ ਵੈਜਾਈਨਾ ਤੇ, ਹੁਣ ਵੈਜਾਈਨਾ ਨੂੰ ਕਲੀਨ ਰੱਖਣਾ ਬਹੁਤ ਜ਼ਰੂਰੀ ਹੈ, ਵੈਜਾਈਨਾ ਨੂੰ ਡਰਾਈ ਰੱਖਣਾ ਬਹੁਤ ਜ਼ਰੂਰੀ ਹੈ।
ਠੀਕ ਹੈ। ਸਾਫ ਸਫਾਈ ਦੀ ਗੱਲ ਕਰ ਰਹੇ ਹੋ, ਠੀਕ ਹੈ।
ਹੁਣ ਉਹਨਾਂ ਨੇ ਕੀ ਕਰਨਾ ਹੈ, ਫਟਕਰੀ ਨੂੰ, ਖਿੱਲ ਕੀਤੀ ਫਟਕਰੀ ਨੂੰ ਪਾਣੀ 'ਚ ਪਾ ਕੇ ਇਹਦੇ ਨਾਲ ਕਾਟਨ ਦੇ ਨਾਲ ਇੰਟਰਨਲ ਔਰਗਨ ਨੂੰ ਕਲੀਨ ਕਰਨਾ ਨਹਾਉਣ ਤੋਂ ਬਾਅਦ, ਔਰ ਕਲੀਨ ਕਰਨ ਤੋਂ ਬਾਅਦ ਫਿਰ ਉਹਨਾਂ ਨੇ ਕੋਕੋਨਟ ਆਇਲ ਇੰਟਰਨਲੀ ਲਾਉਣਾ ਸਰ ਆਪਣੇ ਹੱਥ ਨਾਲ। ਇਹ ਦੋ ਵਾਰੀ ਯੂਜ਼ ਕਰਨੀ ਆ ਸਰ, ਉਹੀ ਆਪਾਂ ਅਗੇਨ ਕਹੀਏ ਇਕੱਤੀਵਾਂ ਦਿਨ ਨਹੀਂ ਆਉਣਾ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi ਤੇ ਮੇਰੇ ਨਾਲ ਨੇ senior nursing officer Harmeet Kaur ji. ਅੱਜ ਬਹੁਤ ਸਾਰੇ ਸਵਾਲ ਹੈਗੇ ਨੇ, ਜੇ ਮੈਂ ਇਹ ਕਹਿ ਲਵਾਂ ਕਿ ਸਵਾਲਾਂ ਦੀ ਬੌਛਾਰ ਹੈਗੀ ਹੈ ਜਿਹੜੀ ਹਰਮੀਤ ਜੀ ਤੇ ਹੋਣ ਵਾਲੀ ਹੈ, ਤਾਂ ਇਹਦੇ 'ਚ ਕੋਈ ਅਤਿਕਥਨੀ ਨਹੀਂ ਹੋਏਗੀ, ਕਿਉਂਕਿ ਪਿਛਲੀ ਵਾਰ ਅਸੀਂ ਮਿਸਕੈਰੇਜ ਬਾਬਤ, ਗਰਭ ਡਿੱਗਣ ਬਾਬਤ ਗੱਲਬਾਤ ਕੀਤੀ ਸੀ ਖਾਸ ਕਰਕੇ, ਤਾਂ ਉਸ ਤੋਂ ਬਾਅਦ ਬਹੁਤ ਸਾਰੀਆਂ ਸਾਡੀਆਂ ਭੈਣਾਂ ਦੇ ਮੈਸੇਜ ਆਏ, ਸਾਨੂੰ ਸੁਨੇਹੇ ਆਏ ਕਿ ਸਾਡੇ ਸਵਾਲ ਜ਼ਰੂਰ ਹਰਮੀਤ ਜੀ ਨਾਲ ਸਾਂਝੇ ਕਰਨੇ ਆ ਤੁਸੀਂ। ਹਰਮੀਤ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਹਕੀਕਤ ਟੀਵੀ ਪੰਜਾਬੀ ਤੇ।
Thank you sir, ਤੁਹਾਡਾ ਵੀ ਔਰ ਮੇਰੇ ਹਕੀਕਤ ਚੈਨਲ ਦੇ ਦਰਸ਼ਕਾਂ ਨੂੰ ਪਿਆਰ ਭਰੀ ਤੇ ਨਿੱਘੀ ਜਿਹੀ ਸਤਿ ਸ੍ਰੀ ਅਕਾਲ।
ਜੀ ਮੈਮ, ਅਸੀਂ ਵੀਡੀਓ ਬਹੁਤ ਸਾਰੀਆਂ ਤੁਹਾਡੇ ਨਾਲ ਬਣਾਈਆਂ ਨੇ, ਬੜੀਆਂ ਜਾਣਕਾਰੀ ਭਰਪੂਰ ਵੀਡੀਓਜ਼ ਨੇ ਔਰ ਉਹਨਾਂ ਦਾ ਓਨਾ ਹੀ ਭਰਪੂਰ ਫਾਇਦਾ ਆਮ ਲੋਕਾਂ ਨੂੰ ਹੋਇਆ ਤੁਹਾਡੇ ਨੁਸਖਿਆਂ ਦਾ, ਫਾਰਮੂਲਿਆਂ ਦਾ। ਤੁਸੀਂ ਮਿਸਕੈਰੇਜ ਤੇ ਸਾਨੂੰ ਗਾਈਡ ਕੀਤਾ, ਤੁਸੀਂ ਪੀਸੀਓਡੀ ਤੇ ਗਾਈਡ ਕੀਤਾ, ਪੀਸੀਓਐਸ ਤੇ ਗਾਈਡ ਕੀਤਾ, ਵਾਈਟ ਡਿਸਚਾਰਜ ਤੇ ਸਾਨੂੰ ਗਾਈਡ ਕੀਤਾ, ਰਸੌਲੀਆਂ, ਗੰਢਾਂ, ਸਟ੍ਰੈਸ, ਹਰ ਚੀਜ਼ ਤੁਸੀਂ ਲਗਭਗ ਲਗਭਗ ਨੁਸਖਾ ਫਾਰਮੂਲਾ ਸਾਡੇ ਨਾਲ ਸ਼ੇਅਰ ਕਰ ਚੁੱਕੇ ਹੋ। ਸਾਡੀਆਂ ਭੈਣਾਂ ਦਾ ਜਿਹੜਾ ਵੱਡਾ ਸਵਾਲ ਅੱਜ ਤੁਹਾਡੇ ਕੋਲ ਮੇਰੇ ਜ਼ਰੀਏ ਪਹੁੰਚਣ ਵਾਲਾ ਹੈ, ਵੱਡਾ ਸਵਾਲ ਹੈ ਕਿ ਇਨਫੈਕਸ਼ਨ ਨੂੰ, ਫੀਮੇਲ ਦੇ ਵਿੱਚ ਇਨਫੈਕਸ਼ਨ ਨੂੰ ਰੋਕਿਆ ਜਾ ਸਕਦਾ ਜਾਂ ਫਿਰ ਜਿਨ੍ਹਾਂ ਨੂੰ ਇਨਫੈਕਸ਼ਨ ਹੈ ਉਹ ਕਿਵੇਂ ਠੀਕ ਹੋ ਸਕਦੀ ਹੈ?
ਸਰ, ਤੁਸੀਂ ਅੱਜ ਸਵਾਲ ਆਪਦੇ ਕੋਲੋਂ ਲੈ ਕੇ ਆਏ ਹੋ। ਮੈਨੂੰ ਲੱਗਦਾ ਤੁਸੀਂ ਸਾਡੇ ਨਾਲ ਡਾਕਟਰ ਨਾਲ ਰਹਿੰਦੇ ਰਹਿੰਦੇ ਆ ਅੱਧੇ ਡਾਕਟਰ ਤਾਂ ਤੁਸੀਂ ਆਪ ਹੀ ਬਣ ਗਏ, ਅੱਧੇ ਨਾ ਕਿਹਾ ਜਾਵੇ ਤਾਂ ਪੂਰੇ ਸੂਰੇ ਡਾਕਟਰ ਹੀ ਬਣ ਗਏ ਸਰ। ਤੇ ਸਰ, ਇਹ ਬਹੁਤ ਵੱਡਾ ਸਵਾਲ ਹੈ। ਜੇ ਆਪਾਂ ਜ਼ਿਆਦਾ ਕਹੀਏ ਤਾਂ ਇਹ ਦਸ ਲੇਡੀਜ਼ ਦੇ ਵਿੱਚੋਂ ਨੌਂ ਨੂੰ ਇਨਫੈਕਸ਼ਨ ਆਪਣੀ ਲਾਈਫ ਦੇ ਵਿੱਚ ਸਸਟੇਨ ਕਰਨੀ ਹੀ ਪੈਂਦੀ ਹੈਗੀ ਹੈ ਤੇ ਹੋ ਹੀ ਰਹੀ ਹੈ।
ਠੀਕ ਹੈ, ਠੀਕ ਹੈ,
ਸਰ, ਇਹਦਾ ਸਭ ਤੋਂ ਵੱਡਾ ਜਿਹੜਾ ਰੀਜ਼ਨ ਹੈ, ਤੇ ਰੀਜ਼ਨ ਅਸੀਂ ਹੁਣ ਡਿਸਕਸ ਕਰਦੇ ਹਾਂ, ਪਰ ਉਸ ਤੋਂ ਪਹਿਲਾਂ ਅਸੀਂ ਦੱਸਦੇ ਕਿ ਇਨਫੈਕਸ਼ਨ ਬਲਾ ਕੀ ਹੈਗੀ ਆ।
ਠੀਕ ਹੈ,
ਠੀਕ ਹੈ ਜੀ। ਸਰ, ਇਹ ਪੈਲਵਿਕ ਇਨਫਲੇਮੇਸ਼ਨ ਡਿਜ਼ੀਜ਼ ਯੂਟਰਸ ਦੇ ਵਿੱਚ ਹੋ ਜਾਂਦੀ ਹੈ, ਬੱਚੇਦਾਨੀ। ਲੇਡੀ ਆਪਣੀ ਬੱਚੇਦਾਨੀ ਤੋਂ ਹੀ ਉਹ ਮਾਂ ਕਹਾਉਂਦੀ ਹੈ ਤੇ ਉਹ ਸੁਸ਼ੋਭਿਤ ਵੀ ਇੱਕ ਆਪਣੇ ਬੱਚੇਦਾਨੀ ਦੇ ਕਰਕੇ ਹੀ ਹੈ, ਕਿਉਂਕਿ ਉਹਦੇ ਕੋਲ ਇੱਕ ਪਾਵਰ ਹੈ ਜੋ ਗੋਡ ਨੇ ਦਿੱਤੀ ਹੈ ਉਸ ਨੂੰ ਮਾਂ ਬਣਨ ਦੀ, ਤੇ ਮਾਂ ਉਹਨੇ ਬਣਨਾ ਹੈ ਯੂਟਰਸ ਦੀ ਯਾਨੀ ਬੱਚੇਦਾਨੀ ਦੇ ਜ਼ਰੀਏ।
ਠੀਕ ਹੈ, ਠੀਕ ਹੈ, ਠੀਕ ਹੈ।
ਤੇ ਸਾਨੂੰ ਆਪਣਾ ਮੂੰਹ ਸਵਾਰਨ ਦੀ ਬਜਾਏ ਸਾਨੂੰ ਉਹ ਸਵਾਰਨਾ ਚਾਹੀਦਾ ਜਿਹੜੇ ਅੰਗ ਕਰਕੇ ਅਸੀਂ ਸੁਸ਼ੋਭਿਤ ਹਾਂ। ਉਹ ਅੰਗ ਕੀ ਹੈ? ਬੱਚੇਦਾਨੀ।
ਮਤਲਬ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਕਿ ਜਿਹੜੀਆਂ ਔਰਤਾਂ ਨੇ ਆਪਣੇ ਬੱਚੇਦਾਨੀ ਤੋਂ ਜ਼ਿਆਦਾ ਆਪਣੇ ਫੇਸ ਨੂੰ ਤਰਜੀਹ ਦਿੱਤੀ, ਤੇ ਉਹਨਾਂ ਦਾ ਫਿਰ ਦੂਸਰਾ ਬੱਚੇ ਵਾਲਾ ਕੰਮ ਖਰਾਬ ਹੀ ਹੋਇਆ।
ਸਰ, ਉਲਟ ਜਿਹਨੇ ਆਪਣੇ ਬੱਚੇ ਮੂੰਹ ਤੇ ਲੀਪਾ ਪੋਚੀ ਕੀਤੀ, ਅੱਛਾ, ਉਹਦਾ ਬੱਚੇਦਾਨੀ ਖਰਾਬ। ਤੇ ਜੇ ਬੱਚੇਦਾਨੀ ਅਸੀਂ ਸੰਵਾਰ ਲਈ ਤਾਂ ਸਾਨੂੰ ਮੂੰਹ ਤੇ ਲੀਪਾ ਪੋਚੀ ਕਰਨ ਦੀ ਲੋੜ ਹੀ ਨਹੀਂ, ਕਿਉਂਕਿ ਸਾਰੀਆਂ ਪ੍ਰੋਬਲਮ ਤੇ ਹਾਰਮੋਨ ਇੰਬੈਲੈਂਸ। ਜੇ ਅਸੀਂ ਉਹ ਬੱਚੇਦਾਨੀ ਸੰਭਾਲ ਲਈ, ਸਾਡਾ ਮੂੰਹ ਤੇ ਆਪੇ ਗਲੋ ਕਰਨਾ।
ਹੂੰ ਠੀਕ ਹੈ, ਠੀਕ ਹੈ।
ਸਾਡੇ ਦੋਨੇ ਕੰਮ ਹੋ ਗਏ, ਇੱਕ ਪੰਥ ਦੋ ਕਾਜ। ਪੰਥ ਕੀ ਹੈ? ਸਾਡਾ ਇੱਕ ਕੰਮ ਹੈ ਸਿਰਫ ਬੱਚੇਦਾਨੀ ਨੂੰ ਸਵਾਰ ਲਈਏ ਆਪਾਂ।
ਸਵਾਰਨਾ, ਨਿਖਾਰਨਾ, ਤੰਦਰੁਸਤ ਰੱਖਣਾ।
ਜੀ ਜੀ, ਤਾਂ ਬਿਲਕੁਲ ਤੰਦਰੁਸਤ ਰੱਖਣਾ ਹੈ।
ਜੀ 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 ਜੀ।
ਤੇ ਹੁਣ ਇਹਦਾ ਇਹਦੇ 'ਚ ਜਾਂ ਤਾਂ P I D infection, pelvic inflammation disease, pelvis ਦੇ ਵਿੱਚ ਇਨਫਲੇਮੇਸ਼ਨ ਹੋ ਜਾਂਦੀ ਹੈ ਸਾਡੀ ਇਸ ਬੱਚੇਦਾਨੀ ਦੇ ਵਿੱਚ।
ਉਹ ਕੀ ਹੁੰਦਾ? ਠੀਕ ਹੈ,
ਇਹ ਬੱਚੇਦਾਨੀ ਹੈ ਸਾਰੀ ਸਰ, ਇਹ ਸਾਡਾ ਮੇਨ ਹਿੱਸਾ ਹੈ ਲੇਡੀ ਦਾ, ਇਹਨੂੰ ਸਵਾਰਨਾ ਸੀ।
ਠੀਕ ਹੈ, ਠੀਕ ਹੈ, ਠੀਕ ਹੈ।
ਅੱਛਾ, ਇਹਦੇ ਵਿੱਚ ਜੇ ਇਨਫੈਕਸ਼ਨ ਹੋ ਗਈ, ਭਾਵੇਂ ਉਹ ਸਰਵਿਕਸ ਏਰੀਆ 'ਚ, ਭਾਵੇਂ ਇਹ ਯੂਟਰਸ ਦੇ ਵਿੱਚ, ਤੇ ਇਹ ਇਨਫੈਕਸ਼ਨ ਹੋਣ ਕਰਕੇ, ਹਾਂ, ਇਹ ਇਨਫੈਕਸ਼ਨ ਜੇ ਹੋਏਗੀ ਤਾਂ ਸਰ ਟਿਊਬ ਦੇ ਵਿੱਚ ਵੀ ਪ੍ਰੋਬਲਮ ਆਏਗੀ, ਓਵਰੀ 'ਚ ਵੀ ਅੰਡੇ ਵਧੀਆ ਨਹੀਂ ਬਣਨਗੇ, ਉਹਨਾਂ ਦੀ ਮੋਰਫੋਲੋਜੀ ਨਹੀਂ ਅੱਛੀ ਹੋਏਗੀ।
ਭਾਵੇਂ ਟਿਊਬਸ ਦੇ ਵਿੱਚ।
U T I infection, urinary tract infection, ਇਹ ਇਨਫੈਕਸ਼ਨ ਹੋਣ ਕਰਕੇ ਹੁਣ ਇਹਦੇ ਸਿੰਪਟਮ ਕਿਵੇਂ ਦਿਖਣਗੇ? ਜੇ ਇਹ ਇਨਫੈਕਸ਼ਨ ਬਾਡੀ 'ਚ ਹੈਗੀ ਆ ਤਾਂ ਲੇਡੀ ਦੇ ਉੱਪਰਲੇ ਪਾਰਟ ਦੇ ਵਿੱਚ ਸੋਜਾ ਰਹੂਗਾ, ਬੱਚੇਦਾਨੀ 'ਚ ਵੀ ਸੋਜਾ ਰਹੂਗਾ, ਤੇ ਜੇ ਬੱਚੇਦਾਨੀ 'ਚ ਸੋਜਾ ਹੈ ਤੇ ਬੱਚੇ ਬੱਚੇਦਾਨੀ ਬੱਚਾ ਪੈਦਾ ਨਹੀਂ ਕਰ ਸਕਦੇਗੀ।
ਠੀਕ ਹੈ
ਹੁਣ ਇਹਦੇ ਸਿੰਪਟਮ ਕੀ ਦਿਖਣੇ? ਇੱਕ ਤਾਂ ਮੈਂ ਤੁਹਾਨੂੰ ਦੱਸ ਦਿੱਤਾ ਇਹਦੇ ਜਿਹੜੇ ਸਿੰਪਟਮ, ਲੱਛਣ ਆ ਜਿਹੜੇ। ਮੂੰਹ ਤਾਂ ਉਹਨਾਂ ਨੂੰ ਲੀਪਾ ਪੋਚੀ ਕਰਨਾ ਪੈਣਾ, ਕਿਉਂਕਿ ਮੂੰਹ ਤੇ ਐਕਨੇ, ਬਲੈਮਿਸ਼ਸ, ਪਿੰਪਲਸ, ਕਿਉਂਕਿ ਹਾਰਮੋਨ ਇੰਬੈਲੈਂਸ ਹੈ, ਅੰਦਰ ਇਨਫੈਕਸ਼ਨ ਪਈ ਹੈਗੀ ਹੈ।
ਜੀ।
ਤੇ ਹੋਰ
ਤੇ ਜੇ ਅੰਦਰਲੀ ਇਨਫੈਕਸ਼ਨ ਖਤਮ ਕਰ ਦਈਏ, ਚਿਹਰੇ ਦਾ ਵੀ ਨਿਖਾਰ ਆਊਗਾ, ਐਕਨੇ, ਪਿਗਮੈਂਟੇਸ਼ਨ, ਗਲੋ ਜਿਹੜਾ ਅਸੀਂ ਆਰਟੀਫੀਸ਼ੀਅਲ ਚੀਜ਼ਾਂ ਨਾਲ ਲਿਆਉਣ ਦੀ ਕੋਸ਼ਿਸ਼ ਕਰਦੇ ਨੇ ਸਾਡੀਆਂ ਭੈਣਾਂ ਔਰ ਜ਼ਿਆਦਾਤਰ ਖਤਾ ਖਾ ਜਾਂਦੀਆਂ ਨੇ, ਉਹ ਵੀ ਠੀਕ ਹੋ ਜਾਏਗਾ ਫਿਰ।
ਬਿਲਕੁਲ ਸਰ, ਫਿਰ ਉਹ ਲੋੜ ਹੀ ਨਹੀਂ ਪੈਣੀ ਸਾਨੂੰ ਆਰਟੀਫਿਸ਼ੀਅਲ ਕੋਈ ਵੀ ਕਰੀਮਾਂ ਫੇਸ ਤੇ ਲਾਉਣ ਦੀ ਲੋੜ ਨਹੀਂ ਪੈਣੀ ਹੈਗੀ।
ਠੀਕ ਹੈ,
ਅਸੀਂ ਆਪਣੇ ਬੱਚੇਦਾਨੀ ਨੂੰ ਠੀਕ ਕਰਨਾ ਆ। ਹੁਣ ਜੇ ਇਹ ਇਨਫੈਕਸ਼ਨ ਹੈਗੀ ਆ ਤਾਂ ਇਹਦੇ ਕਾਰਨ ਕੀ ਹੁੰਦੇ ਆ, ਇਹ ਹੁੰਦੀ ਕਿਉਂ ਆ?
ਆਬਵੀਅਸਲੀ। ਹਾਂਜੀ ਹਾਂਜੀ, ਇਹੀ ਇਹੀ ਸਵਾਲ ਹੈ ਜੀ।
ਸਭ ਤੋਂ ਵੱਡਾ ਸਭ ਤੋਂ ਵੱਡਾ ਸਵਾਲ। ਤਾਂ ਹੁਣ ਦੇਖੋ ਸਰ, ਜੇ ਅਸੀਂ ਲਾਈਫ ਸਟਾਈਲ ਡਿਸਆਰਡਰ ਤੇ ਲਈਏ ਤੇ ਸਭ ਤੋਂ ਪਹਿਲਾ ਕਾਜ਼ ਜਿਹੜਾ ਹੈ ਉਹ ਹੈ ਜੀ ਆਊਟਡੋਰ ਡਾਈਨਿੰਗ।
ਆਊਟਡੋਰ ਡਾਈਨਿੰਗ ਮਤਲਬ?
ਸਰ, ਕਿਉਂਕਿ ਅੱਜ ਦੇ ਟਾਈਮ ਤੇ ਸੱਤਰ ਅੱਸੀ ਪਰਸੈਂਟ ਲੇਡੀਜ਼ ਕਹਿੰਦੀਆਂ ਕਿ ਅਸੀਂ ਅੱਜ ਸਾਡਾ ਮੂਡ ਨਹੀਂ ਹੈ ਘਰੇ ਬਣਾਉਣ ਦਾ, ਆਪਾਂ ਬਾਹਰੋਂ ਖਾਣਾ ਹੈ। ਮੈਨੂੰ ਪਤਾ ਹੈ ਕਿ ਜਿਹੜੀਆਂ ਬਾਂਝਪਨ ਜਾਂ ਇਨਫਰਟੀਲਿਟੀ 'ਚ ਹੈਗੀਆਂ, ਉਹ ਤਲਿਆ ਛਲਿਆ ਤਾਂ ਨਹੀਂ ਖਾਂਦੀਆਂ, ਪਰ ਉਹ ਬਾਹਰੋਂ ਆਊਟਡੋਰ ਡਾਈਨਿੰਗ ਤੋਂ ਬਾਜ ਵੀ ਨਹੀਂ ਆਉਂਦੀਆਂ।
ਓਕੇ, ਮਤਲਬ ਆਊਟਡੋਰ ਡਾਈਨਿੰਗ ਹੈਗੀ ਹੈ ਜਿਹੜੀ, ਯਾਨੀ ਕਿ ਅਸੀਂ ਹੋਟਲਾਂ ਦੇ ਵਿੱਚ ਜਿਹੜਾ ਅੱਜ ਕੱਲ੍ਹ ਰਿਵਾਜ਼ ਚੱਲਿਆ, ਹਰੇਕ ਹੀ ਹੈ, ਲੇਡੀਜ਼ ਦਾ ਮੂਡ ਨਹੀਂ ਹੁੰਦਾ, ਚਲੋ ਜੀ ਬਾਹਰੋਂ ਉਹ ਚੱਲਦੇ ਹਾਂ, ਖਾ ਪੀ ਆਉਂਦੇ ਹਾਂ ਜਾਂ ਬਾਹਰੋਂ ਮੰਗਾ ਲੈਂਦੇ ਹਾਂ।
ਉਹੀ ਤਾਂ ਕੰਮ ਖਰਾਬ ਕਰ। ਸਾਨੂੰ ਕੀ ਪਤਾ, ਮੈਂ ਤੇ ਪਿਛਲੀ ਵੀਡੀਓ ਦੇ ਵਿੱਚ ਫਰਿੱਜ ਦੇ ਵਿੱਚ ਚਾਲੀ ਪੰਤਾਲੀ ਮਿੰਟ ਵੀ ਸਟੋਰ ਕੀਤੀਆਂ ਚੀਜ਼ਾਂ ਤੋਂ ਮਨਾ ਕੀਤਾ ਆ, ਪਰ ਸਾਨੂੰ ਕੀ ਪਤਾ ਉਹ ਕਿੰਨਾ ਕਿੰਨੇ ਪੁਰਾਣੇ ਪਏ ਤੇਲ ਦੇ ਵਿੱਚ ਵਾਰੀ-ਵਾਰੀ ਤੜਕੇ ਲਾਈ ਜਾਂਦੇ ਆ, ਵਾਰੀ-ਵਾਰੀ ਉਸ ਨੂੰ ਰੀਯੂਜ਼ ਕਰਦੇ ਪਏ ਆ। ਅਸੀਂ ਇਸ ਕਰਕੇ ਅਗਰ ਇੱਕ ਦਿਨ ਬਾਹਰ ਖਾ ਲਿਆ ਤਾਂ ਸਮਝੋ ਉਹਨੇ ਸਾਡਾ ਛੇ ਦਿਨਾਂ ਦਾ healthy ਖਾਧਾ ਪੀਤਾ ਸਾਰਾ ਡਿਸਟਰਬ ਕਰ ਦੇਣਾ। ਤੇ ਜੇ ਦੂਸਰੀ
ਮਤਲਬ ਖੂਹ ਖਾਤੇ ਚਲਿਆ ਗਿਆ। ਜੇ ਅਸੀਂ ਚੰਗੀ ਡਾਈਟ ਛੇ ਦਿਨ ਕਰਦੇ ਰਹੇ ਤੇ ਸੱਤਵੇਂ ਦਿਨ ਜਾ ਕੇ ਅਸੀਂ ਹੋਟਲ ਦੇ ਵਿੱਚ ਖਾਣਾ ਵਾਣਾ ਖਾ ਲਿਆ ਤਾਂ ਉਹ ਖੂਹ 'ਚ ਚਲੀ ਗਈ, ਢਿੱਡ 'ਚ ਨਹੀਂ ਗਈ।
ਸਰ ਬਿਲਕੁਲ ਸਹੀ ਕਹਿੰਦੇ ਹੋ, ਉਹ ਪੇਟ 'ਚ ਨਹੀਂ ਗਈ, ਖੂਹ 'ਚ ਚਲੀ ਗਈ। ਤੇ ਜੇ ਹੁਣ ਅਸੀਂ ਅਗਲੀ ਗੱਲ ਕਰੀਏ, ਅਗਲਾ ਰੀਜ਼ਨ ਹੈ ਸਰ ਸਾਡੀ ਹੋਮ ਡਿਲੀਵਰੀ।
ਹੋਮ ਡਿਲੀਵਰੀ ਉਹ ਕੀ ਜੀ?
ਸਰ ਜੇ ਹੋਮ ਡਿਲੀਵਰੀ ਲਾਈਕ ਜਿਹੜੇ ਹੁਣ ਤੁਹਾਨੂੰ ਪਤਾ ਹੀ ਹੈ ਡੋਮੀਨੋਜ਼, ਸਵੀਗੀ, ਕੇ ਐਫ ਸੀ, ਪਤਾ ਨਹੀਂ ਤਰ੍ਹਾਂ ਤਰ੍ਹਾਂ ਦੇ। ਹੁਣ ਜੇ ਮੈਂ ਮੇਰੀਆਂ ਭੈਣਾਂ ਨੂੰ ਮਨਾ ਕਰਤਾ ਨਾ ਵੀ ਤੁਸੀਂ ਆਊਟਡੋਰ ਡਾਈਨਿੰਗ ਨਹੀਂ ਕਰਨੀ, ਉਹਨਾਂ ਨੇ ਹੋਮ ਡਿਲੀਵਰੀ ਸ਼ੁਰੂ ਕਰ ਦੇਣੀ ਆ।
ਠੀਕ ਹੈ, ਠੀਕ ਹੈ।
ਕੁਛ ਤਾਂ ਕਰਨਾ ਹੀ ਹੈ ਨਾ ਮੇਰੀ ਭੈਣਾਂ ਨੇ। ਤੇ ਹੁਣ ਜੇ ਹੋਮ ਡਿਲੀਵਰੀ ਜੇ ਹੋਮ ਡਿਲੀਵਰੀ ਆਪਾਂ ਚੱਲ ਰਹੀ ਹੈ ਤਾਂ ਉਹਨੇ ਬੱਚੇ ਵਾਲੀ ਡਿਲੀਵਰੀ ਤਾਂ ਸਾਰੀ ਉਮਰ ਨਹੀਂ ਹੋਣ ਦੇਣੀ, ਉਹਨੇ ਆਪੇ ਬੰਦ ਕਰ ਦੇਣੀ ਹੈ। ਫਿਰ ਅਸੀਂ ਹੋਮ ਡਿਲੀਵਰੀਆਂ ਜੋਗੇ ਹੀ ਰਹਿ ਜਾਂਗੇ।
ਓਕੇ, ਇੰਨਾ ਜ਼ਿਆਦਾ ਫਰਕ ਹੈ ਬਾਹਰ ਤੇ ਅੰਦਰਲੇ ਘਰ ਦੇ ਖਾਣੇ ਦਾ।
ਸਰ ਤੁਸੀਂ ਪੁਰਾਣੇ ਟਾਈਮ ਦੇ ਨਾਲ ਕੰਪੇਅਰ ਕਰ ਲਓ, ਕੀ ਪੁਰਾਣੇ ਟਾਈਮ ਤੇ ਇੰਨਾ ਔਖਾ ਹੁੰਦਾ ਸੀ ਬੱਚਾ ਜੰਮਣਾ? ਉਦੋਂ ਤਾਂ ਨੂੰਹ ਸੱਸ ਇਕੱਠੀਆਂ ਬੱਚਾ ਜੰਮਦੀਆਂ ਸੀ, ਇਹ ਨਹੀਂ ਪਤਾ ਹੁੰਦਾ ਸੀ ਕਿ ਵੀ ਸੱਸ ਨੂੰ ਵੀ ਦਿਨ ਚੜੇ ਹੋਏ ਆ ਤੇ ਉੱਧਰੋਂ ਬਹੂ ਦੇ ਕੋਲ ਹੀ ਬੱਚੇ ਆ, ਸੱਸ ਕੋਲ ਤਾਂ ਪਹਿਲਾਂ ਛੇ ਆ। ਪਤਾ ਹੋਣਾ ਸਾਡੇ ਦਾਦੇ ਦਾਦੀਆਂ ਜਿਹੜੀਆਂ ਸੀਗੀ ਸਰ, ਬਾਰਾਂ ਬਾਰਾਂ ਬੱਚੇ ਉਹਨਾਂ ਦੇ ਹੋ ਜਾਂਦੇ ਸੀ, ਪਤਾ ਨਹੀਂ ਕਿੰਨੇ ਕੇਸ ਖਰਾਬ ਹੋਏ।
ਜੀ ਜੀ ਜੀ,
ਅੱਜ ਬਾਰਾਂ ਛੱਡੋ ਸਰ, ਇੱਕ ਲੈਣਾ ਔਖਾ ਹੋ ਗਿਆ।
ਬਹੁਤ ਔਖਾ ਹੋਇਆ ਪਿਆ। ਅੱਛਾ ਮੈਮ, ਸਵੇਰੇ ਸਵੇਰੇ ਤੁਹਾਡੇ ਕੋਲ ਬੜਾ ਇਮੋਸ਼ਨਲ ਜੋੜਾ ਬੈਠਾ ਸੀ ਅੱਜ, ਤੇ ਵਿਚਾਰਾ, ਚਲੋ ਵਿਚਾਰਾ ਤਾਂ ਕੀ, ਜਦੋਂ ਮਿਸਗਾਈਡ ਹੋ ਜਾਂਦੇ ਨੇ, ਮਿਸਲੀਡ ਹੋ ਜਾਂਦੇ ਨੇ ਤੇ ਫਿਰ ਇਸ ਤਰ੍ਹਾਂ ਦੇ ਹਾਲਾਤ ਬਣ ਜਾਂਦੇ ਨੇ। ਵਿਚਾਰਾ ਸ਼ਬਦ ਦਾ ਚਲੋ ਮਾਫ ਚਾਹੁੰਦਾ ਮੈਂ, ਨਹੀਂ ਇਸਤੇਮਾਲ ਕਰ ਸਕਦੇ। ਤੇ ਹਸਬੰਡ ਜ਼ਿਆਦਾ ਰੋ ਰਿਹਾ ਸੀ, ਘਰ ਵਾਲੀ ਉਹ ਤੋਂ ਜ਼ਿਆਦਾ ਭਾਵੁਕ ਹੋਈ ਸੀ, ਘਰ ਵਾਲੀ ਉਹ ਤੋਂ ਜ਼ਿਆਦਾ ਭਾਵੁਕ ਸੀ, ਹਸਬੰਡ ਉਸ ਤੋਂ ਜ਼ਿਆਦਾ ਰੋ ਰਿਹਾ ਸੀ। ਕੀ ਪ੍ਰੋਬਲਮ ਕੀ ਸੀ ਉਹਨਾਂ ਦੀ?
ਸਰ ਉਹ ਨਾ ਪੰਤਾਲੀ ਕ੍ਰਾਸ ਕਰ ਚੁੱਕੇ ਸੀ ਦੋਨੋਂ ਜਣੇ, ਤੇ ਮੇਰੇ ਲਈ ਹੁਣ ਤੁਸੀਂ ਆਪ ਫੀਲ ਕੀਤਾ ਕਿ ਅਸੀਂ ਸ਼ੂਟ ਕਰਨ ਤੋਂ ਲੇਟ ਵੀ ਹੋਏ ਉਹਨਾਂ ਕਰਕੇ।
ਠੀਕ ਹੈ ਜੀ,
ਸਰ ਮੈਨੂੰ ਬਹੁਤ ਔਖਾ ਹੋ ਰਿਹਾ ਸੀ ਉਹਨਾਂ ਨਾਲ ਡੀਲ ਕਰਨਾ, ਕਿਉਂਕਿ ਉਹ ਚੜੇ ਹੋਏ ਸੀਗੇ ਐਲੋਪੈਥੀ ਡਾਕਟਰਾਂ ਦੇ ਹੱਥੇ, ਤੇ ਉਹਨਾਂ ਦੀ ਜਿਹੜੀ ਇਨੀਸ਼ੀਅਲ ਪ੍ਰੋਬਲਮ ਸੀਗੀ ਸਰ, ਪਹਿਲਾਂ ਤਾਂ ਉਹਨਾਂ ਦਾ ਏ ਐਮ ਐਚ ਵਧੀਆ ਸੀਗਾ।
ਠੀਕ ਹੈ।
ਹੁਣ ਜਦੋਂ ਏ ਐਮ ਐਚ ਚੰਗਾ ਪਿਆ ਤਾਂ ਸਾਨੂੰ ਨਹੀਂ ਚਾਹੀ ਸਾਨੂੰ ਚਾਹੀਦਾ ਹੀ ਨਹੀਂ ਕਿ ਅਸੀਂ ਹੋਰ ਦਵਾਈਆਂ ਵੱਲ ਪਈਏ, ਅਸੀਂ ਹੋਮ ਰੈਮੇਡੀਜ਼ ਲੈ ਲਈਏ, ਹੋਮ ਰੈਮੇਡੀਜ਼ ਦੇ ਨਾਲ ਆਪਣਾ ਟਰੀਟਮੈਂਟ ਕਰੀਏ। ਅੱਛਾ, ਉਹਨਾਂ ਦਾ ਸਰ ਓਪਨ ਸਰਜਰੀ ਓਵਰੀਜ਼ ਦੀ ਹੋਈ ਹੋਈ ਸੀ, ਕਿਉਂਕਿ ਓਵਰੀਜ਼ ਸਿਸਟ ਬਣ ਰਹੀਆਂ ਸੀਗੀਆਂ ਔਰ ਫਾਈਬਰੋਇਡ ਬਣ ਰਹੇ ਸੀਗੇ ਉਹਨਾਂ ਦੇ। ਇਸ ਕਰਕੇ ਉਹਨਾਂ ਨੇ ਦੋ ਤਿੰਨ ਓਪਨ ਸਰਜਰੀ ਕਰਾਈਆਂ ਔਰ ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਐਂਡੋਮੈਟਰੀਅਮ ਲਾਈਨਿੰਗ ਹੈ ਨਾ ਸਰ, ਉਹ ਖਤਮ ਹੀ ਹੋ ਚੁੱਕੀ ਸੀਗੀ। ਔਰ ਜਿਵੇਂ ਅਸੀਂ ਗੱਲ ਕੀਤੀ, ਹੁਣ ਅਸੀਂ ਉਸ ਜੋੜੇ ਦੀ ਗੱਲ ਕਰ ਰਹੇ ਹਾਂ, ਐਂਡੋਮੈਟਰੀਅਮ ਖਤਮ ਹੋ ਗਈ, ਮਤਲਬ ਉਹ ਨਹੀਂ ਭਰਦੀ ਪਈ, ਤਾਂ ਮਤਲਬ ਪੀਰੀਅਡ ਬੰਦ। ਔਰ ਅਗਰ ਪੀਰੀਅਡ ਬੰਦ ਹੈ ਤਾਂ ਮੀਨਸ ਏ ਐਮ ਐਚ ਬਿਲਕੁਲ ਡਾਊਨ। ਜਿਹੜਾ ਕਿ ਮੈਂ ਉਹਨਾਂ ਦੀ ਸਰ ਪਹਿਲੀ ਰਿਪੋਰਟ ਦੇਖੀ ਨਾ, ਉਹ ਵਿਚਾਰੇ ਆਪ ਖੋਲ ਕੇ ਬਹਿ ਗਏ ਕਿ ਮੈਡਮ ਪਹਿਲੀ ਰਿਪੋਰਟ ਜਿਹੜੀ ਅਸੀਂ ਜਦੋਂ ਸ਼ੁਰੂ ਕੀਤਾ ਸੀ ਟ੍ਰੀਟਮੈਂਟ ਤਾਂ ਮੇਰਾ ਏ ਐਮ ਐਚ ਤਿੰਨ ਪੁਆਇੰਟ ਸਮਥਿੰਗ ਸੀਗਾ ਤੇ ਅੱਜ ਉਹਨਾਂ ਦਾ ਜ਼ੀਰੋ ਪੁਆਇੰਟ ਜ਼ੀਰੋ ਇੱਕ ਨੈਨੋਗ੍ਰਾਮ ਸੀ।
ਅੱਜ ਸਰ ਉਹਨਾਂ ਦਾ। ਤੇ ਅੱਜ ਉਹ ਇੱਥੋਂ ਤੱਕ ਉਹ ਰੋ ਰਹੇ ਸੀਗੇ ਕਿ ਉਹਨਾਂ ਨੇ ਸਰ ਸੈਰੋਗੇਸੀ ਕਰਾਉਣੀ ਸੀ ਕਿਉਂਕਿ ਲੇਡੀ ਦੇ ਅੰਡੇ ਨਹੀਂ ਬਣ ਰਹੇ ਸੀਗੇ।
ਠੀਕ ਹੈ।
ਕਹਿੰਦੇ ਮੈਡਮ ਸਾਨੂੰ ਪੈਸਿਆਂ ਦੀ ਪਰਵਾਹ ਨਹੀਂ ਹੈਗੀ। ਮੈਂ ਕਿਹਾ ਸਰ ਪੈਸਾ ਤਾਂ ਤੁਸੀਂ ਇੰਨਾ ਲਾ ਤਾਂ ਪੈਸਾ ਛੱਡੋ, ਤੁਸੀਂ ਤਾਂ ਸਰੀਰ ਪੈਸੇ ਲਾ ਲਾ ਕੇ ਆਪਣੀ ਵਾਈਫ ਦਾ ਸਰੀਰ ਹੀ ਖਰਾਬ ਕਰ ਲਿਆ ਸਰ।
ਸਰੀਰ ਵੀ ਖਰਾਬ ਕਰਾ। ਹੂੰ।
ਨਾਲ ਮੈਨੂੰ ਅੱਜ ਕਹਿ ਰਹੇ ਸੀ ਕਿ ਮੈਡਮ ਅੱਜ ਸਾਡੀ ਨੌਬਤ, ਅਸੀਂ ਆਪਣੀ ਮੇਡ ਨੂੰ, ਮੇਡ ਕਿਹੜੀਆਂ ਸਰ, ਉਹੀ ਆ ਬਾਹਰ ਦੀਆਂ ਬਿਹਾਰਨਾ ਵੀ ਹੋਰਨਾ ਤੁਹਾਨੂੰ ਪਤਾ ਹੀ ਆ, ਤੇ ਇਹ ਸਾਡੀ ਮੇਡ ਨੂੰ ਅਸੀਂ ਸੈਰੋਗੇਸੀ ਲਈ ਰੈਡੀ ਕੀਤਾ ਆ।
ਹਾਂ ਜੀ ਜੀ ਜੀ।
ਤੇ ਹੁਣ ਅਸੀਂ ਇਹ ਸੋਚ ਰਹੇ ਹਾਂ ਵੀ ਕਮ ਸੇ ਕਮ ਐਗ ਤਾਂ ਮੇਰੀ ਮੈਡਮ ਦਾ ਹੋ ਜਾਏ, ਸਪਰਮ ਤਾਂ ਮੇਰਾ ਹੈਗਾ। ਸਰ ਉਹ ਬੱਚਾ ਜਿੱਥੇ ਬੱਚੇਦਾਨੀ ਆਪਦੀ ਨਹੀਂ ਸੈਰੋਗੇਸੀ ਦੇ ਵਿੱਚ, ਐਗ ਆਪਣਾ ਨਹੀਂ, ਤੇ ਸਾਡਾ ਵਜੂਦ ਕੀ ਰਹਿ ਗਿਆ? ਮੈਨੂੰ ਸਿਰਫ ਤੁਸੀਂ ਇਸ ਗੱਲ ਦਾ ਜਵਾਬ ਦੇਣ ਮੇਰੇ ਦਰਸ਼ਕ ਵੀ ਕਿ ਸਾਡਾ ਵਜੂਦ ਕੀ ਰਹਿ ਗਿਆ।
ਹੂੰ
ਕਿਉਂ? ਕਿਉਂਕਿ ਸਾਡਾ ਖਾਣਾ ਪੀਣਾ, ਸਾਡਾ ਲਾਈਫ ਸਟਾਈਲ ਅਸੀਂ ਗਲਤ ਹੱਥੇ ਚੜ੍ਹਦੇ ਹਾਂ। ਅਸੀਂ ਮੈਂ ਪਹਿਲਾਂ ਵੀ ਕਿਹਾ ਕਿ kitchen is our first pharmacy, ਤੇ ਤੁਹਾਡੇ ਘਰ ਦਾਦੀਆਂ ਨਾਨੀਆਂ ਮਦਰਸ ਬੈਠੀਆਂ, ਉਹ ਤੁਹਾਡੇ ਪਹਿਲੇ ਡਾਕਟਰ, ਕਿਉਂਕਿ ਅਸੀਂ ਉਹਨਾਂ ਦੇ ਸਲਾਹ ਨਾਲ ਚੱਲੀਏ ਤਾਂ ਉਹ ਸਾਡੇ ਪਹਿਲੇ ਡਾਕਟਰ, ਕਿਚਨ ਸਾਡੀ ਫਸਟ ਫਾਰਮੇਸੀ।
ਹੂੰ। ਜੀ ਜੀ ਜੀ।
ਸਰ ਸਰ ਮੈਂ ਤੁਹਾਨੂੰ ਸੱਚੀ ਦੱਸਾਂ ਸਰ, ਮੈਂ ਤੁਹਾਨੂੰ ਐਜ਼ ਅ ਵੀਰ, ਮੇਰੇ ਛੋਟੇ ਵੀਰ, ਵੱਡੇ ਵੀਰ, ਜੋ ਮੈਂ ਤੁਸੀਂ ਇੱਕ ਫੀਲ ਕੀਤਾ ਹੋਣਾ ਕਿ ਮੈਂ ਬੜੇ ਦੁੱਖ ਦਰਦ ਦੇ ਨਾਲ ਮੇਰੀਆਂ ਇਹ ਸਾਰੀਆਂ ਰਿਪੋਰਟਸ ਅੱਜ ਵੀ ਕਹੋ ਨਾ, ਮੇਰੀਆਂ ਟੇਬਲ ਤੇ ਮੇਰੀਆਂ ਰਿਪੋਰਟਸ ਹੀ ਪਈਆਂ ਜੋ ਰਿਐਲਿਟੀਜ਼ ਤੁਹਾਡੇ ਸਾਹਮਣੇ ਆ, ਮੈਂ ਇੱਦਾਂ ਰੱਖ ਲੈਣੀ ਮੇਰੇ ਪੇਸ਼ੈਂਟ ਨੂੰ ਦਿਖਾਉਣ ਵਾਸਤੇ।
ਜੀ ਠੀਕ ਹੈ।
ਤਾਂ ਮੈਂ ਤੁਹਾਨੂੰ ਸੱਚੀਆਂ ਗੱਲਾਂ ਹੀ ਦੱਸਦੀ ਹਾਂ ਵੀ ਆਹ ਵੀ ਰਿਕਵਰ ਹੋਇਆ, ਆਹ ਵੀ। ਹੁਣ ਹੁਣ ਸੁਣ ਲਓ ਤੁਸੀਂ, ਹੁਣ ਮੈਂ ਨਾਮ ਨਹੀਂ ਲੈਣਾ ਚਾਹੁੰਦੀ, she is from Germany, after seventeen years, ਸਤਾਰਾਂ ਸਾਲਾਂ ਬਾਅਦ ਉਹ ਇੱਕ ਸੁਭਾਗਿਆ ਦੇ ਨਾਲ ਕਨਸੀਵ ਕਰ ਗਈ। ਇਨ ਸਰ ਇਹ ਸੁਭਾਗਿਆ ਮੈਡੀਸਨ ਜਿਹੜੀ ਆਪਾਂ ਹਰ ਕਹਿੰਦੇ
ਸੁਭਾਗਿਆ ਜੀ। ਅੱਛਾ, ਸੁਭਾ ਮੈਨੂੰ ਲੱਗਾ ਕਿਤੇ ਸੁਭਾਗਿਆ ਨਾਲ ਕਨਸੀਵ ਕਰ ਗਈ।
ਹਾਂ ਸੁਭਾਗਿਆ ਮੈਡੀਸਨ, ਇਹ ਸੁਭਾਗਿਆ ਸਰ, ਮੈਂ ਹਮੇਸ਼ਾ ਆਪਣੇ ਪੇਸ਼ੈਂਟ ਨੂੰ ਕਹਿੰਦੀ ਆ ਕਿ ਸੁਭਾਗਿਆ ਕੈਪਸੂਲ ਤਾਂ ਮੈਨੂੰ ਬਿਨਾਂ ਪੁੱਛੇ ਲੈ ਲਓ।
ਅੱਛਾ, ਆ ਸੁਭਾਗਿਆ ਹੈ। ਓਕੇ।
ਸਤਾਰਾਂ ਸਾਲ ਬਾਅਦ ਉਹ ਲੇਡੀ ਨੇ ਬਿਨਾਂ ਪੁੱਛੇ ਸੁਭਾਗਿਆ ਸਿੱਧਾ ਆਰਡਰ ਕੀਤੀ ਸੀ, ਇੱਕ ਮਹੀਨੇ 'ਚ ਕਨਸੀਵ ਕਰ ਗਈ।
ਜੀ ਜੀ ਜੀ।
ਹੁਣ ਨਾਲ ਆਪਾਂ ਉਹਨਾਂ ਨੂੰ ਕੀ ਲਾਇਆ ਸਰ? ਆਪਾਂ ਉਹਨਾਂ ਨੂੰ ਲਾਇਆ you power ਯੋਗ। ਜਿਵੇਂ ਅੱਜ ਸਵੇਰੇ ਮੈਡਮ ਬੈਠੇ ਸੀ, ਉਹਨਾਂ ਦੇ ਐਂਡੋਮੈਟਰੀਅਮ ਲਾਈਨਿੰਗ ਹੀ ਨਹੀਂ ਬਣਦੀ, ਉਹਨਾਂ ਦਾ ਯੂਟਰਸ ਹੀ healthy ਨਹੀਂ ਹੈ, ਉੱਥੇ ਆਪਾਂ ਨੂੰ you power ਯੋਗ ਲਾਣਾ ਪਏਗਾ ਯੂਟਰਸ ਨੂੰ healthy ਕਰਨ ਵਾਸਤੇ।
ਠੀਕ ਹੈ। ਠੀਕ ਹੈ। ਜੀ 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 ਜੀ।
ਤੇ ਹੁਣ ਸਰ ਜੇ ਆਪਾਂ ਨਾਲ ਗੱਲ ਕਰੀਏ ਨਾ, ਤਾਂ ਉਹਨਾਂ ਦੀ ਪ੍ਰੋਬਲਮ ਮੈਡਮ ਦੀ ਕੀ ਸੀ? ਉਹਨਾਂ ਨੂੰ ਐਮਪਟੀ ਸਟਮਕ ਤੇ ਮੋਲਰ ਪ੍ਰੈਗਨੈਂਸੀ ਹੁੰਦੀ ਸੀਗੀ, ਮਤਲਬ ਜੇ ਹੋ ਜਾਂਦੀ ਸੀਗੀ ਪ੍ਰੈਗਨੈਂਸੀ ਪਰ ਉਹਨਾਂ ਦਾ ਬੱਚੇ 'ਚ ਧੜਕਣ ਨਹੀਂ ਸੀ ਆਉਂਦੀ, ਅੰਗ ਨਹੀਂ ਸੀ ਬਣਦੇ।
ਠੀਕ ਹੈ। ਜੀ ਜੀ। ਠੀਕ
ਉਸ ਕੇਸ ਦੇ ਵਿੱਚ ਅਸੀਂ ਅੱਜ ਫਾਰਮੂਲੇਸ਼ਨ ਤਾਂ ਰੱਖੀ ਰੱਖੀ ਹੈ।
ਠੀਕ ਹੈ।
ਉਸ ਕੇਸ ਦੇ ਵਿੱਚ ਸਰ ਇਹ ਸ਼ਤਾਵਰ ਦਾ ਬਣਿਆ ਘਿਓ, ਇਹਦੇ ਨਾਲ ਹੋਰ ਮੈਡੀਸਿਨਸ ਪਾਈਆਂ, ਇਹ ਸ਼ਤਾਵਰ ਦਾ ਘਿਓ ਯੂਜ਼ ਕਰਨਾ ਸ਼ੁਰੂ ਕਰ ਦੇਣ। ਤੇ ਅਸੀਂ ਅੱਜ ਮੇਨ ਇਨਫੈਕਸ਼ਨ ਦੀ ਗੱਲ ਕੀਤੀ, ਇਨਫੈਕਸ਼ਨ ਦੇ ਨਾਲ ਯੂਟਰਸ ਪ੍ਰੋਲੈਪਸ ਦੀ ਵੀ ਅਗਰ ਪ੍ਰੋਬਲਮ ਹੈ, ਭਾਰਾ ਪੈਂਦਾ, ਪੇਡੂ ਭਾਰਾ ਲੱਗਦਾ, ਤਾਂ ਵੀ ਉਹਨਾਂ ਨੇ ਚੰਦਾ ਤੇ ਸੋਮਿਆ ਘਿਓ ਇਹ ਸਾਡੇ ਤੋਂ ਲੈ ਲੈਣ।
ਜੀ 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 ਜੀ
ਇਹ ਓਵਰਆਲ ਸੋਲਿਊਸ਼ਨ ਹੈ ਇਨਫੈਕਸ਼ਨ ਦਾ ਜਿਹੜੀ ਅਸੀਂ ਅੱਜ ਗੱਲ ਕਰ ਰਹੇ ਹਾਂ, ਠੀਕ ਹੈ ਜੀ।
ਜੀ ਜੀ। ਠੀਕ ਹੈ ਜੀ।
ਤੇ ਫਿਰ ਇਨਫੈਕਸ਼ਨ ਜਦੋਂ ਹੋ ਜਾਂਦੀ ਹੈ ਨਾ ਸਰ, ਉਹਦੇ ਕਰਕੇ ਟਾਈਮ ਬਾਏ ਟਾਈਮ ਹੌਲੀ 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 ਵਾਈਟ ਡਿਸਚਾਰਜ ਵਜਾਈਨਾ 'ਚੋਂ ਰਹਿੰਦਾ ਹੈ।
ਕਿਉਂਕਿ ਬੈਕਟੀਰੀਆ ਵਧੇ ਰਹਿੰਦੇ ਹੈਗੇ ਆ, ਐਬਨੋਰਮਲ ਹੋ ਜਾਂਦੇ ਆ, ਉਹਦੇ ਕਰਕੇ ਉਹਨਾਂ ਨੂੰ ਲਿਕੋਰੀਆ ਦੀ ਵੀ ਦਿੱਕਤ ਆ ਜਾਂਦੀ ਹੈ।
ਠੀਕ ਹੈ,
ਤੇ ਉਸ ਦੇ ਵਿੱਚ ਸਰ ਇਹ ਪਾਊਡਰ, ਕੈਪਸੂਲ ਤੇ ਟੈਬਲੇਟ, ਇਹ ਤਿੰਨਾਂ ਦਾ ਕੰਬੀਨੇਸ਼ਨ ਉਹ ਆਪਣੇ ਤੋਂ ਲੈ ਸਕਦੇ ਆ।
ਠੀਕ ਹੈ, ਠੀਕ ਹੈ ਜੀ, ਜੀ,
ਔਰ ਇਹਦੇ ਨਾਲ ਆਪਾਂ ਉਹਨਾਂ ਨੂੰ ਦੇਣਾ ਲੀਕੋ ਸਿਰਪ।
ਓਕੇ,
ਤੇ ਜੇ ਉਹਨਾਂ ਦੀ ਪ੍ਰੋਬਲਮ ਮਾਈਨਰ ਜੀ ਹੈ ਤਾਂ ਅਸੀਂ ਕਹਿੰਦੇ ਇਹ ਵੀ ਨਾ ਲੈਣ।
ਠੀਕ ਹੈ,
ਜਿਵੇਂ ਅਸੀਂ ਅੱਜ ਮੈਡੀਸਿਨਸ ਕੁਝ ਰੱਖੀਆਂ, ਇਹ ਕਾੜਿਆਂ ਵਾਲੀਆਂ ਸਰ, ਇਹ ਕਾੜਾ ਹੀ ਇੱਕ ਤਰ੍ਹਾਂ ਦਾ, ਕੱਲਾ ਸਿਰਪ ਮੰਗਾ ਲੈਣ ਤਾਂ ਵੀ ਇਨਫੈਕਸ਼ਨ ਕਿਉਰ ਹੋ ਜਾਣੀ ਹੈ ਸਰ।
ਠੀਕ ਹੈ ਜੀ, ਠੀਕ ਹੈ ਜੀ, ਜੀ। ਤੇ ਮੈਂ ਫਿਰ ਇਹ ਆਹ ਚੀਜ਼ਾਂ ਰੱਖੀਆਂ ਨੇ ਤੁਸੀਂ ਅੱਜ, ਇਹਨਾਂ ਦਾ ਕੀ ਦੱਸਣ ਵਾਲੇ ਹੋ ਤੁਸੀਂ? ਇੱਥੇ ਤੁਸੀਂ ਹਲਦੀ ਰੱਖੀ ਹੈ, ਫਟਕੜੀ ਹੈਗੀ ਖਿੱਲ ਕਰਕੇ ਰੱਖੀ, ਸੁੰਡ ਰੱਖਿਆ, ਨਾਲ ਤੁਸੀਂ ਬੀਜ ਰੱਖੇ ਨੇ ਚਾਰ ਤਰ੍ਹਾਂ ਦੇ ਤੇ ਦੋ ਤਰ੍ਹਾਂ ਦੇ ਹੋਰ ਔਸ਼ਧੀਆਂ ਰੱਖੀਆਂ ਨੇ।
ਸਰ ਅੱਜ ਮੈਂ ਓਵਰਆਲ ਸੋਲੂਸ਼ਨ ਇਨਫੈਕਸ਼ਨ ਦਾ, ਪੈਲਵਿਕ ਇਨਫਲੇਮੇਸ਼ਨ ਡਿਜ਼ੀਜ਼ ਦਾ, ਯੂਟੀਆਈ ਦਾ, ਇਹਨਾਂ ਦੇ ਕਰਕੇ ਜਿਹੜਾ ਬੱਚਾ ਠਹਿਰਦਾ ਨਹੀਂ ਹੈਗਾ, ਜੇ ਠਹਿਰ ਜਾਂਦਾ ਤਾਂ ਮਿਸਕੈਰੇਜ ਹੋ ਜਾਂਦਾ। ਇਹਦੇ ਵਿੱਚ ਪਹਿਲਾ ਫਾਰਮੂਲਾ ਸਰ ਜੇ ਅਸੀਂ ਗੱਲ ਕਰੀਏ ਤਾਂ ਉਹਨਾਂ ਨੇ ਇਹ ਜੋ ਪਏ ਹੈਗੇ ਸਰ, ਇਹ ਹੈਗੀ ਆਪਣੇ ਕੋਲ ਜੀ ਸ਼ਤਾਵਰ, ਸ਼ਿਲਾਜੀਤ।
ਸ਼ਤਾਵਰ, ਠੀਕ ਹੈ ਜੀ, ਠੀਕ ਹੈ,
ਸਰ ਸ਼ਤਾਵਰ ਉਹਨਾਂ ਨੇ ਪਾਊਡਰ ਬਣਾ ਕੇ ਲੈਣੀ ਹੈ ਅੱਧਾ ਚਮਚ, ਸ਼ਿਲਾਜੀਤ ਉਹਨਾਂ ਨੇ ਲੈਣੀ ਹੈ ਇੱਕ ਮਟਰ ਦੇ ਦਾਣੇ ਜਿੰਨੀ, ਠੀਕ ਹੈ।
ਠੀਕ ਹੈ, ਠੀਕ ਹੈ।
ਇਹ ਦੋਨੋਂ ਚੀਜ਼ਾਂ ਇਕੱਠੀਆਂ ਲੈਣੀਆਂ, ਲੈਣੀਆਂ ਕਿਹਦੇ ਨਾਲ ਹੈ ਹੁਣ? ਇਹਨਾਂ ਕਾੜਿਆਂ ਦੇ ਨਾਲ। ਇਹ ਦੋ ਤਰ੍ਹਾਂ ਦੇ ਕਾੜੇ ਰੱਖੇ ਆਪਾਂ
ਅੱਛਾ ਅੱਛਾ, ਕਾੜਾ ਇਹ ਜ਼ੀਰਾ ਰੱਖਿਆ ਹੈ, ਇਹ ਇਹ ਹੋ ਗਿਆ ਧਨੀਆ ਹੋ ਗਿਆ ਸੁੱਕਾ, ਸੌਂਫ ਹੋ ਗਈ ਤੇ ਅਜਵਾਇਣ ਹੋ ਗਈ
ਜੀ। ਇਹਨਾਂ ਚਾਰਾਂ ਚੀਜ਼ਾਂ ਦਾ ਕਾੜਾ ਉਹਨਾਂ ਨੇ ਬਣਾ ਲੈਣਾ, ਪਰ ਹੁਣ ਪਾਣਾ ਕਿੰਨਾ, ਕਿਉਂਕਿ ਚਾਰ ਆਈਟਮਸ ਹੋ ਗਈਆਂ।
ਠੀਕ ਹੈ, ਠੀਕ ਹੈ,
ਉਹਨਾਂ ਨੇ ਅੱਧਾ ਚਮਚ ਵੀ ਨਹੀਂ ਪਾਉਣਾ ਸਰ, ਉਹਨਾਂ ਨੇ ਟੇਬਲ ਦਾ ਵਨ ਫੋਰਥ, ਮਤਲਬ ਦੋ ਆਈਟਮਸ ਨੂੰ ਮਿਲਾ ਕੇ ਉਹਨਾਂ ਦਾ ਅੱਧਾ ਚਮਚ ਹਾਰਡਲੀ ਹੋਣਾ ਚਾਹੀਦਾ।
ਮਤਲਬ ਇੱਕ ਚਮਚਾ ਹੋ ਗਿਆ ਸਾਰੀਆਂ ਚੀਜ਼ਾਂ ਦਾ।
ਜੀ। ਸਾਰੀਆਂ ਚੀਜ਼ਾਂ ਦਾ ਇੱਕ ਚਮਚ ਲੈ ਕੇ ਰਾਤ ਨੂੰ ਭਿਉਂ ਦੇਣ, ਸਵੇਰੇ ਉੱਠ ਕੇ ਇਹਦਾ ਕਾੜਾ ਪੀ ਲੈਣ। ਤੇ ਇਸੇ ਕਾੜੇ ਦੇ ਨਾਲ ਉਹਨਾਂ ਨੇ ਇਹ ਦੋਨੋਂ ਚੀਜ਼ਾਂ ਨੂੰ ਰੈਗੂਲਰ ਲੈਣਾ। ਸਰ ਜਿਹੜਾ ਮੈਂ ਟਾਈਮ ਦੱਸਦੀ ਆ, ਮੇਰੇ ਪੇਸ਼ੈਂਟ ਉਸੇ ਟਾਈਮ 'ਚ ਮੈਨੂੰ ਰਿਜ਼ਲਟ ਦੱਸਦੇ ਆ। ਇਹ ਸਰ ਤੀਹ ਦਿਨ ਲੈਣਗੇ ਜੀ, ਇਕੱਤੀਵਾਂ ਦਿਨ ਨਹੀਂ ਆਣਾ, ਉਹਨਾਂ ਦੀ ਇਨਫੈਕਸ਼ਨ ਠੀਕ ਹੋ ਜਾਣੀ ਹੈ।
ਠੀਕ ਹੈ, ਕੀ ਬਾਤ ਹੈ। ਤੇ ਆਹ ਹਲਦੀ ਵਾਲਾ ਰੱਖਿਆ ਜੀ?
ਸਰ ਇਹ ਹਲਦੀ ਤੁਹਾਨੂੰ ਪਤਾ ਹੈ ਐਂਟੀ ਇਨਫਲੇਮੇਟਰੀ, ਇਹਨੂੰ ਆਪਾਂ ਡਰੱਗ ਹੀ ਕਹਿ ਸਕਦੇ ਹੈਗੇ ਆ, ਹਨਾ, ਇਹਨੂੰ ਮੈਡੀਸਿਨ ਪਰਪਸ ਤੇ ਆਪਾਂ ਯੂਜ਼ ਕਰਦੇ ਆ।
ਠੀਕ ਹੈ, ਠੀਕ ਹੈ
ਉਹਨਾਂ ਨੇ ਹਲਦੀ ਤੇ ਆਹ ਸੁੰਡ, ਇਹਨਾਂ ਦੋਨਾਂ ਦਾ ਕਾੜਾ, ਕਿਉਂਕਿ ਇਹ ਇਦਾਂ ਹੁੰਦਾ ਸਰ ਕਿ ਮੇਰੇ ਪੇਸ਼ੈਂਟ ਜਿਨ੍ਹਾਂ ਨੂੰ ਆਊਟਡੋਰ ਡਾਈਨਿੰਗ ਤੇ ਹੋਮ ਡਿਲੀਵਰੀ ਦੀ ਆਦਤ ਹੈ, ਮੈਂ ਉਹਨਾਂ ਕਰਕੇ ਨਾ ਅੱਜ ਦੋ ਤਰ੍ਹਾਂ ਦੇ ਕਾੜੇ ਬਣਾਤੇ।
ਜੀ, ਜੀ, ਜੀ,
ਅਗਰ ਇਹ ਕਾੜੇ ਤੋਂ ਉਹ ਅੱਕ ਜਾਣਗੇ, ਫਿਰ ਉਹਨਾਂ ਨੇ ਆਹ ਹਲਕਾ ਜਿਹਾ ਕਾੜਾ ਲੈਣਾ ਹੈਗਾ, ਠੀਕ ਹੈ।
ਠੀਕ ਹੈ ਜੀ। ਇਹਦਾ ਕਿਵੇਂ ਬਣਾਉਣਾ ਜੀ?
ਸਰ ਇਹ ਵੀ ਉਹਨਾਂ ਨੇ ਹਲਦੀ ਥੋੜਾ ਤਾਸੀਰ 'ਚ ਗਰਮ ਹੁੰਦੀ ਹੈਗੀ ਹੈ, ਉਹ ਹਾਂ ਖੁਸ਼ਕ ਵੀ ਹੁੰਦੀ ਹੈ ਸਰ, ਇਸੇ ਕਰਕੇ ਤਾਂ ਇਨਫੈਕਸ਼ਨ ਠੀਕ ਹੋਏਗੀ, ਕਿਉਂਕਿ ਇਹਨੇ ਸਾਰਾ ਹੱਲ ਕਰਨਾ ਸਰ।
ਠੀਕ ਹੈ, ਖੁਸ਼ਕ ਵੀ ਹੁੰਦੀ ਹੈ ਜੀ। ਠੀਕ ਹੈ,
ਇਹ ਉਹਨਾਂ ਨੇ ਸਰ ਐ ਲਾ ਲਓ ਵੀ ਵਨ ਪਿੰਚ, ਵਨ ਟਿੰਚ ਨਹੀਂ, ਵਨ ਪਿੰਚ ਉਹਨਾਂ ਨੇ ਲੈਣੀ ਹੈਗੀ ਹੈ।
ਠੀਕ ਹੈ, ਇੱਕ ਚੁਟਕੀ ਲੈ ਲਈ
ਹਾਂ, ਇੱਕ ਚੁਟਕੀ ਉਹਨਾਂ ਨੇ ਲੈਣੀ ਹੈਗੀ ਹੈ ਹਲਦੀ, ਤੇ ਉਹਨਾਂ ਨੇ ਇੱਕ ਚੁਟਕੀ ਹੀ ਲੈਣੀ ਹੈ ਸੁੰਡ ਦੀ।
ਹਲਦੀ ਦੀ। ਠੀਕ ਹੈ,
ਇਹਨਾਂ ਦੋਨਾਂ ਨੂੰ ਹਲਕਾ ਜਿਹਾ ਪਾਣੀ 'ਚ ਗਰਮ ਕਰਕੇ ਛਾਣ ਕੇ ਇਹ ਵਾਲੇ ਪਾਣੀ ਦੇ ਨਾਲ ਹੁਣ ਉਹਨਾਂ ਨੇ ਲੈਣਾ ਕੀ ਹੈ ਸਰ, ਇਹ ਖਿੱਲ ਕੀਤੀ ਹੋਈ ਫਿਟਕਰੀ, ਠੀਕ ਹੈ, ਇਹ ਫਟਕਰੀ ਲੈਣੀ ਉਹਨਾਂ ਨੇ ਖਿੱਲ ਕੀਤੀ ਹੋਈ।
ਫਟਕੜੀ, ਠੀਕ ਹੈ। ਇਹ ਕਿੰਨੀ
ਹੁਣ ਇਹ ਵੀ ਮਟਰ ਦੇ ਦਾਣੇ ਜਿੰਨੀ, ਜਿਵੇਂ ਅਸੀਂ ਦੱਸਿਆ ਸ਼ਿਲਾਜੀਤ ਮਟਰ ਦੇ ਦਾਣੇ ਜਿੰਨੀ, ਹੁਣ ਇਹ ਵੀ ਉਹਨਾਂ ਨੇ ਲੈਣੀ ਮਟਰ ਦੇ ਦਾਣੇ ਜਿੰਨੀ।
ਓਕੇ ਓਕੇ
ਇਹ ਤਾਂ ਉਹਨਾਂ ਨੇ ਸਵੇਰੇ ਸ਼ਾਮ ਲੈਣੀ ਲੈਣੀ ਹੈ, ਦੋ ਟਾਈਮ ਫਿਟਕਰੀ ਛੱਡਣੀ ਨਹੀਂ। ਇਹ ਤਿੰਨੋਂ ਫਾਰਮੂਲੇਜ਼ ਯੂਜ਼ ਕਰਨ ਸਰ, ਇਕੱਤੀਵਾਂ ਦਿਨ ਨਹੀਂ ਆਉਣਾ। ਤੇ ਜੇ ਹੁਣ ਅਸੀਂ ਨਾਲ ਗੱਲ ਕਰੀਏ ਕਿ ਜਿਹੜੇ ਏਰੀਆ ਤੇ ਇਨਫੈਕਸ਼ਨ ਹੈ ਵੈਜਾਈਨਾ ਤੇ, ਹੁਣ ਵੈਜਾਈਨਾ ਨੂੰ ਕਲੀਨ ਰੱਖਣਾ ਬਹੁਤ ਜ਼ਰੂਰੀ ਹੈ, ਵੈਜਾਈਨਾ ਨੂੰ ਡਰਾਈ ਰੱਖਣਾ ਬਹੁਤ ਜ਼ਰੂਰੀ ਹੈ।
ਜੀ ਜੀ, ਠੀਕ ਹੈ, ਸਾਫ ਸਫਾਈ ਦੀ ਗੱਲ ਕਰ ਲਈ। ਠੀਕ ਹੈ,
ਹੁਣ ਉਹਨਾਂ ਨੇ ਕੀ ਕਰਨਾ ਹੈ ਕਿ ਉਹਨਾਂ ਨੇ ਇਹ ਪਾਣੀ ਦੇ ਵਿੱਚ ਪਾ ਕੇ ਫਟਕਰੀ ਨੂੰ, ਖੇਲੀ ਕੀਤੀ ਫਟਕਰੀ ਨੂੰ ਪਾਣੀ 'ਚ ਪਾ ਕੇ ਇਹਦੇ ਨਾਲ ਕਾਟਨ ਦੇ ਨਾਲ ਇੰਟਰਨਲ ਔਰਗਨ ਨੂੰ ਕਲੀਨ ਕਰਨਾ ਨਹਾਉਣ ਤੋਂ ਬਾਅਦ, ਔਰ ਕਲੀਨ ਕਰਨ ਤੋਂ ਬਾਅਦ ਫਿਰ ਉਹਨਾਂ ਨੇ ਕੋਕੋਨਟ ਆਇਲ ਇੰਟਰਨਲੀ ਲਾਉਣਾ ਸਰ ਆਪਣੇ ਹੱਥ ਨਾਲ।
ਫਟਕੜੀ।
ਇਹ ਦੋ ਵਾਰੀ ਯੂਜ਼ ਕਰਨੀ ਆ ਸਰ, ਉਹੀ ਆਪਾਂ ਅਗੇਨ ਕਹੀਏ ਇਕੱਤੀਵਾਂ ਦਿਨ ਨਹੀਂ ਆਉਣਾ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਅੱਛਾ ਮੈਮ, ਸਾਨੂੰ ਇਹ ਦੱਸ ਦਿਓ ਵੀ ਅ, ਅਗਰ ਕਿਸੇ ਨੇ ਮਿਲਣਾ ਹੋਵੇ ਤੁਹਾਨੂੰ, ਤੁਹਾਡੇ ਨਾਲ ਗੱਲਬਾਤ ਕਰਨੀ ਹੋਵੇ ਤੇ ਉਹਦਾ ਕੀ ਢੰਗ ਹੈਗਾ?
ਸਰ ਆਪਾਂ ਨੂੰ ਮੋਹਾਲੀ ਮਿਲ ਸਕਦੇ ਹੈਗੇ ਆ, ਮੋਹਾਲੀ ਫੇਜ਼ ਦਸ ਸੈਕਟਰ ਚੁਰਾਸੀ ਹੈ, ਐਸ ਸੀ ਐਫ ਇਕਸਠ ਹੈ। ਬਾਕੀ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰ ਸਕਦੇ ਹੈਗੇ।
ਜੀ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਮੈਨੂੰ ਲੱਗਦਾ ਕਿ ਇਨਫੈਕਸ਼ਨ ਵਾਲਾ ਮਾਮਲਾ ਜਿਹੜੀਆਂ ਭੈਣਾਂ ਨੇ ਸਾਡੇ ਅ, ਰਾਹੀ ਚੁੱਕਿਆ ਹੈਗਾ, ਉਹਨਾਂ ਨੂੰ ਬਹੁਤ ਸਾਰੇ ਜਵਾਬ, ਕਿਉਂਕਿ ਮੇਰੇ ਕੋਲ ਸਵਾਲ ਬੜੇ ਸੀ, ਪਰ ਉਹਨਾਂ ਨੇ ਜਿਹੜੀਆਂ ਗੱਲਾਂ ਕੀਤੀਆਂ ਹਰਮੀਤ ਜੀ ਨੇ, ਲਗਭਗ ਸਾਡੇ ਸਾਰੇ ਸਵਾਲ ਉਹਨਾਂ ਦੇ ਵਿੱਚ ਕਵਰ ਹੋ ਚੁੱਕੇ ਨੇ। ਸੋ ਉਮੀਦ ਕਰਦਾ ਹਾਂ ਵੀਡੀਓ ਉਹਨਾਂ ਭੈਣਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਨੂੰ ਇਨਫੈਕਸ਼ਨ ਹੈਗੀ, ਕਿਉਂਕਿ ਹਰਮੀਤ ਜੀ ਦਾ ਕਹਿਣਾ ਹੈ ਕਿ ਇਨਫੈਕਸ਼ਨ ਵਾਲਾ ਜਿਹੜਾ ਰਾਹ ਹੈਗਾ ਉਹ ਜਾ ਕੇ ਬੇਔਲਾਦਪਨ ਦੇ ਉੱਤੇ ਖਤਮ ਹੁੰਦਾ ਹੈ। ਫਿਲਹਾਲ ਇਹ ਵੀਡੀਓ ਕਿਵੇਂ ਲੱਗੀ, ਇਸ ਬਾਬਤ ਤੁਸੀਂ ਆਪਣੀ ਰਾਏ ਸਾਨੂੰ ਜ਼ਰੂਰ ਦਿਓ। ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।